ਰਾਮ ਕੋਇ ਖੁਦਾ।
ਪਹਿਰੇਦਾਰ ਖੜਾਇਆ ਜਾਂਦਾ ਕਿ ਭਾਈ ਦੇਖੋ ਕੋਈ ਅੰਦਰ ਕੋਈ ਜਾਨਵਰ ਨਾ ਜਾਵੇ, ਕੁੱਤਾ ਬਿੱਲੀ ਨਾ ਅੰਦਰ ਨੂੰ ਜਾਵੇ, ਸੰਗਤ ਬੈਠੀ ਹੈ। ਕਿ ਇੱਥੇ ਕੇਵਲ ਤੋਂ ਕੇਵਲ ਮਨੁੱਖ ਹੀ ਜਾ ਸਕਦਾ ਹੈ। ਮਨੁੱਖ ਨੂੰ ਨਿਮਰਤਾ ਸਹਿਤ ਅੰਦਰ ਬੁਲਾਇਆ ਜਾਂਦਾ ਹੈ। 84 ਲੱਖ ਜੋਨ ਇੱਕ ਘੱਟ ਮਨੁੱਖ ਛੱਡ ਦਈਏ, ਬਾਕੀ ਸਭ ਨੂੰ ਭਾਈ ਨਾਮ ਜਪਣ ਦੀ ਇਜਾਜ਼ਤ ਨਹੀਂ ਹੈ, ਸੇਵਾ ਸਿਮਰਨ ਕਰਨ ਦੀ ਇਜਾਜ਼ਤ ਨਹੀਂ ਹੈ। ਕੇਵਲ ਤੋਂ ਕੇਵਲ ਮਨੁੱਖ ਹੈ। ਮਨੁੱਖਾ ਜੀਵਨ ਵਿੱਚ ਜਦੋਂ ਆਤਮਾ ਵਿਚਰਦੀ ਹੈ ਕਿ ਜਦੋਂ ਇਸ ਨੂੰ ਸਮਾਂ ਮਿਲਦਾ ਮਨੁੱਖਾ ਦੇਹ ਵਿੱਚ ਆਉਂਦੀ ਹੈ, ਉਦੋਂ ਪੂਰਾ ਸਮਾਂ ਇਹਦੇ ਕੋਲ ਹੁੰਦਾ ਕਿ ਭਾਈ ਦੁਬਾਰਾ ਮੌਕਾ ਨਹੀਂ ਮਿਲਣਾ ਕਿ ਤੂੰ ਆਪਣੇ ਆਪ ਨੂੰ ਮੁਕਤ ਕਰਾ ਸਕੇ। ਮੁਕਤ ਹੋਣਾ ਹੈ ਹਰ ਇੱਕ ਨੇ ਜਿਉਂਦੇ ਜੀ, ਕਿ ਜਿਉਂਦੇ ਜੀ ਅਸੀਂ ਮੁਕਤ ਹੋਣਾ ਹੈ, ਆਪਣੇ ਆਪ ਅਸੀਂ ਮੁਕਤੀ ਦਾ ਮਾਰਗ ਖੋਲ੍ਹਣਾ ਹੈ, ਕਿਸੇ ਨੇ ਖੋਲ੍ਹ ਕੇ ਨਹੀਂ ਦੇਣਾ। ਕਿ ਕਿਸੇ ਨੇ ਇਹ ਮਾਰਗ ਤੁਹਾਨੂੰ ਖੋਲ੍ਹ ਕੇ ਨਹੀਂ ਦੇਣਾ ਕਿ ਲੈ ਬਈ ਚੱਲ ਅੰਦਰ, ਤੁਸੀਂ ਖੁਦ ਖੋਲ੍ਹਣਾ, ਖੁਦ ਮਿਹਨਤ ਮੁਸ਼ੱਕਤਾਂ ਘਾਲਣਾ ਕਰਨੀਆਂ ਪੈਣੀ ਹੈ। ਕਿਤੇ ਮਨ 'ਚ ਹੋ ਸੋਚਦੇ ਹੋਵੋਗੇ ਕਿ ਸ਼ਾਇਦ ਭਾਈ ਅਰਦਾਸਾਂ ਨਾਲ ਗੱਲ ਬਣ ਜਾਂਦਾ ਹੈ, ਕਿ ਮਰ ਗਏ ਕੋਈ ਖਾਸ ਜਗ੍ਹਾ ਦੇ ਉੱਤੇ ਕਿ ਸਰੀਰ ਦੀਆਂ ਹੱਡੀਆਂ ਹੁੰਦੀਆਂ, ਹੱਡ ਹੀ ਨੇ ਭਾਈ। ਜਿਉਂਦੇ ਜੀ ਮਨੁੱਖ ਦੇ ਕੋਈ ਐਕਸੀਡੈਂਟ ਹੋ ਜਾਵੇ, ਸੱਟ ਲੱਗ ਜਾਵੇ, ਅਕਸਰ ਹੀ ਆਪਾਂ ਇਹ ਗੱਲ ਕਹਿੰਦੇ ਹਾਂ ਕਿ ਭਾਈ ਹੱਥ ਦੀ ਲੱਤ ਦੀ ਕੋਈ ਹੱਡੀ ਟੁੱਟ ਗਈ ਹੈ, ਕਦੇ ਵੀ ਫੁੱਲ ਦਾ ਨਾਮ ਨਹੀਂ ਉਚਾਰਨ ਕੀਤਾ ਕਿ ਮੇਰੇ ਫੁੱਲ ਹਿੱਲ ਗਏ। ਉਦੋਂ ਆਪਾਂ ਹੱਡ ਦੀ ਗੱਲ ਕਰਦੇ ਹਾਂ ਕਿ ਹੱਡੀਆਂ ਭਾਈ ਇਹ 'ਚ ਹੁਣ ਸਰੀਏ ਪੈਣੇ ਨੇ, ਟੁੱਟ ਗਈਆਂ ਨੇ, ਹੱਡੀਆਂ ਟੁੱਟ ਗਈਆਂ। ਇਹ ਨਹੀਂ ਕਹਿੰਦੇ ਕਿ ਫੁੱਲ ਝੜ ਗਏ। ਕਿ ਜਦੋਂ ਪ੍ਰਾਣੀ ਮ੍ਰਿਤਕ ਅਵਸਥਾ ਵਿੱਚ ਪਹੁੰਚ ਜਾਂਦਾ, ਸੰਸਕਾਰ ਹੋ ਗਏ ਆ, ਤੇ ਉਹਦੇ ਹੱਡਾਂ ਨੂੰ ਫਿਰ ਆਪਾਂ ਫੁੱਲ ਦਾ ਦਰਜਾ ਦੇ ਦਿੰਦੇ ਆ। ਗੁਰਬਾਣੀ 'ਚ ਤਾਂ ਕਿਤੇ ਦਰਜਾ ਨਹੀਂ ਦਿੱਤਾ ਕਿ ਹੱਡੀਆਂ ਵੀ ਫੁੱਲ ਹੁੰਦੀਆਂ ਨੇ, ਕਿਉਂਕਿ ਗੱਲ ਤਾਂ ਆਪਣੀ ਗੁਰੂ ਇੱਕ ਹੈ, ਇੱਕ ਦੀ ਸੁਣਨੀ ਹੈ। ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋ ਗ੍ਰੰਥ ਮੇਲ ਮਿਲਾਪ ਨਹੀਂ ਖਾਂਦੇ, ਸਾਡਾ ਉਹਨਾਂ ਨਾਲ ਵਾਸਤਾ ਹੀ ਕੋਈ ਨਹੀਂ ਹੁੰਦਾ। ਕਿ ਜਿਹੜੇ ਸਾਨੂੰ ਸਾਰੀ ਦੁਨੀਆ ਦੇ ਗ੍ਰੰਥ, ਤੈਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਜਿੱਥੋਂ ਸਮਝ ਨਾ ਆਵੇ, ਉਹਦੀ ਸੋਝੀ ਤਾਂ ਦੇ ਸਕਦੇ ਆ, ਸਮਝਾ ਸਕਦੇ ਆ ਸਰਲ ਅਵਸਥਾ ਵਿੱਚ ਕਰਕੇ। ਜਿਵੇਂ ਪੰਥ ਦੇ ਮਹਾਨ ਵਿਦਵਾਨ ਭਾਈ ਕਾਹਨ ਸਿੰਘ ਨਾਭਾ, ਮਹਾਨ ਕੋਸ਼ ਦੀ ਰਚਿੱਤਾ, ਉਸਨਾਂ ਨੇ ਅਰਥ ਕੀਤੇ ਹੋਏ ਨੇ, ਜੋ ਅਰਥ ਲਿਖੇ ਹੋਏ ਨੇ ਸ਼ਬਦਾਂ ਦੇ, ਕਿ ਕੋਈ ਵੀ ਸ਼ਬਦ, ਮਹਾਨ ਕੋਸ਼ ਕਾਫੀ ਵੱਡਾ ਗ੍ਰੰਥ ਹੈ ਭਾਈ, ਛੋਟੇ ਛੋਟੇ ਬਰੀਕ ਬਰੀਕ ਅੱਖਰ ਨੇ, ਆਮ ਬੰਦਾ ਵੀ ਛੇਤੀ ਤਰੀਕੇ ਬਗੈਰ ਐਨਕ ਤੋਂ ਪੜ੍ਹਦਾ ਨਹੀਂ ਹੈ। ਭਾਵ ਇੰਨਾ ਕੁਝ ਉਹਦੇ ਵਿੱਚ ਵਿਖਿਆਨ ਕੀਤਾ ਹੋਇਆ। ਜੋ ਕੁਝ ਵਿਖਿਆਨ ਕੀਤਾ ਹੈ ਕੇਵਲ ਤੋਂ ਕੇਵਲ ਗੁਰਬਾਣੀ ਦੇ ਨਾਲ ਸੰਬੰਧਿਤ ਹੈ। ਇਹ ਨਹੀਂ ਕਿ ਉਹਦੇ ਵਿੱਚ ਮਹਾਨ ਵਿਦਵਤਾ ਸੀ ਕਿ ਉਸਨੇ ਇੱਕ ਗ੍ਰੰਥ ਹੋਰ ਬਣਾ ਦਿੱਤਾ। ਇਸ ਤਰ੍ਹਾਂ ਹੋਰ ਵੀ ਕੋਈ ਐਸੇ ਪੂਜਨੀਕ ਸਤਿਕਾਰਯੋਗ ਹਨ ਜਿਨ੍ਹਾਂ ਵਿਦਵਾਨਾਂ ਨੇ ਆਪਣੀ ਕਲਮ ਨਾਲ ਸਹੀ ਵਿਖਿਆਨ ਕੀਤੀ ਹੈ। ਨਹੀਂ ਤਾਂ ਭਾਈ ਹਰ ਇੱਕ ਨੇ ਆਪਣੇ ਨਾਮ ਦਾ ਸਿੱਕਾ ਚਲਾਇਆ ਕਿ ਮੇਰਾ ਨਾਮ ਚੱਲੇ, ਇਹਦੇ 'ਚ ਮੈਂ ਕੁਛ ਘਟਾ ਕੇ ਵਧਾ ਕੇ ਲਿਖ ਦੇਵਾਂ। ਇਹ ਤਾਂ ਬਹੁਤ ਕੁਝ ਲਿਖਿਆ ਹੈ ਕਿ ਜੋ ਇਤਿਹਾਸ ਹੈ ਇਸ ਨੂੰ ਕਦੇ ਨਾ ਭੁੱਲ ਕੇ ਵੀ ਸੱਚ ਮੰਨੋ ਕਿ ਸਾਰਾ ਸਹੀ ਹੈ। ਜਿਹੜਾ ਗੁਰਬਾਣੀ ਦੇ ਨਾਲ ਨਹੀਂ ਮੇਲ ਖਾਂਦਾ, ਮਿਲਾਪ ਖਾਂਦਾ, ਕਿ ਜਿਹਦੇ ਤੇ ਗੁਰਬਾਣੀ ਨੇ ਕਹਿਤਾ ਬਈ ਇਹ ਗੱਲ ਗਲਤ ਹੈ, ਇਤਿਹਾਸ ਆਪਣੇ ਤਰੀਕੇ ਨਾਲ ਕਹਿੰਦਾ ਇਹ ਸਹੀ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਮੰਨਣੀ ਹੈ, ਨਾ ਕਿ ਕਿਸੇ ਗ੍ਰੰਥ ਦੀ। ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਨੁੱਖ ਦੀਆਂ ਹੱਡੀਆਂ ਨੂੰ, ਹਾਂ, ਇੰਨਾ ਜ਼ਰੂਰ ਕਿਹਾ ਵਾ ਕਿ ਭਗਤ ਕਬੀਰ ਜੀ ਨੇ ਫਰਮਾਨ ਕੀਤਾ ਹੈ ਗੁਰਬਾਣੀ ਦੇ ਵਿੱਚ ਕਿ ਜਦੋਂ ਮਨੁੱਖ ਮਰ ਜਾਂਦਾ ਨਾ, ਕਹਿੰਦੇ ਇਸ ਨੂੰ ਮੈਂ ਦੇਖਿਆ ਹਾਡ ਜਲੇ ਜਿਉਂ ਲੱਕੜੀ। ਕਹਿੰਦੇ ਜਿਹੜੇ ਹੱਡ ਨੇ ਲੱਕੜੀ ਦੀ ਤਰ੍ਹਾਂ ਜਲਦੇ ਆ। ਉੱਥੇ ਇਹ ਨਹੀਂ ਕਿਹਾ ਕਿ ਇਹ ਮਨੁੱਖ ਦੇ ਫੁੱਲ ਕਿ ਪੱਤਿਆਂ ਦੀ ਤਰ੍ਹਾਂ ਸੜ ਰਹੇ ਨੇ, ਜਲ ਰਹੇ ਨੇ, ਕੋਈ ਵਿਖਿਆਨ ਨਹੀਂ ਕੀਤਾ, ਹੱਡ ਦਾ ਹੀ ਵਿਖਿਆਨ, ਫੁੱਲਾਂ ਦਾ ਕੋਈ ਵਿਖਿਆਨ ਨਹੀਂ। ਇਹ ਤਾਂ ਆਪਾਂ ਬਣਾਏ ਹੋਏ ਨੇ ਸਭ। ਅੱਜ ਜਿਹੜੀ ਜਲ ਪ੍ਰਵਾਹ ਦੀ ਆਪਾਂ ਵਿਧੀ ਦੱਸਦੇ ਹਾਂ ਨਾ, ਕਰਦੇ ਹਾਂ, ਇਹ ਵੀ ਭਾਈ ਹਿੰਦੂਆਂ ਚੋਂ ਆਈ ਹੈ, ਸਿੱਖਾਂ ਦੀ ਇਹ ਵੀ ਨਹੀਂ ਹੈ। ਜਿਹੜਾ ਗੁਰੂ ਪਾਣੀ ਨੂੰ ਪਿਤਾ ਦਾ ਦਰਜਾ ਦਿੰਦਾ ਹੈ, ਉਹਦੇ ਵਿੱਚ ਭਾਈ ਗੰਦ ਕਿਵੇਂ ਘੋਲਣ ਦੀ ਇਜਾਜ਼ਤ ਦਊਗਾ? ਕਿ ਜਿਸ ਗੁਰੂ ਨੇ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੈ, ਇਹ ਪੜ੍ਹਦੇ ਆ ਨਾ ਸ਼ਲੋਕ ਦੇ ਵਿੱਚ, ਜਪਜੀ ਸਾਹਿਬ ਦੀ ਸਮਾਪਤੀ ਹੁੰਦੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਹੁਣ ਪਾਣੀ ਹੈ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੁਝ।
ਕਿ ਇੱਕ ਪਾਣੀ ਹੀ ਪਰਮਾਤਮਾ ਨੇ ਆਪਣੇ ਮੁਖ ਤੋਂ ਆਵਾਜ਼ ਕੱਢੀ, ਏਕਾ ਕਵਾਉ ਕੀਤਾ ਪਸਾਉ। ਕਿ ਉਸ ਆਵਾਜ਼ ਦੇ ਨਾਲ ਜੋ ਭਾਫ ਬਾਹਰ ਨਿਕਲੀ ਹੈ ਨਾ, ਉਸ ਭਾਫ ਤੋਂ ਇਹ ਸਮੁੰਦਰ ਬਣ ਗਿਆ, ਪਾਣੀ ਬਣ ਗਿਆ। ਇਸ ਪਾਣੀ ਉੱਤੇ ਹੀ ਸਾਰਾ ਸੰਸਾਰ ਹੈ, ਕਿ ਸਾਰਾ ਸੰਸਾਰ ਇਹਦੇ ਉੱਤੇ ਹੀ ਭਾਈ ਸਾਜ ਦਿੱਤਾ ਹੈ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਕਿ ਸਾਰਾ ਕੁਝ ਪਾਣੀ ਤੋਂ ਹੀ ਤਿਆਰ ਕੀਤਾ ਹੋਇਆ। ਜੀਵ ਜੰਤੂ ਪਸ਼ੂ ਪੰਛੀ ਮਨੁੱਖ ਪੇੜ ਪਹਾੜ ਜੋ ਕੁਛ ਦੇਖਦੇ ਆ, ਇਹ ਸਾਰੇ ਕੁਛ ਪਾਣੀ ਤੋਂ ਪੈਦਾ ਹੋਏ ਨੇ ਤੇ ਪਾਣੀ ਨੂੰ ਪਰਮਾਤਮਾ ਨੇ ਪੈਦਾ ਕੀਤਾ ਹੋਇਆ। ਹੁਣ ਜਿਸ ਪਾਣੀ ਨੂੰ ਸਤਿਗੁਰੂ ਪਾਤਸ਼ਾਹ ਨੇ ਪਿਤਾ ਦਾ ਦਰਜਾ ਦਿੱਤਾ, ਪਾਣੀ ਪਿਤਾ, ਤੇ ਉਸ ਪਾਣੀ ਦੀ ਸਤਿਗੁਰੂ ਪਾਤਸ਼ਾਹ ਜੀ, ਉਹ ਵੀ ਗੁਰੂ ਨਾਨਕ ਸਾਹਿਬ, ਗੁਰੂ ਨਾਨਕ ਸਾਹਿਬ ਦੀ ਗੱਦੀ ਤੋਂ ਇਹ ਗੱਲ ਹੋਵੇ ਕਿ ਭਾਈ ਜਿਉਂਦੇ ਜੀ ਤੁਹਾਨੂੰ ਬੰਦਗੀ ਕਰਨ ਦੀ ਲੋੜ ਕੋਈ ਨਹੀਂ, ਕਰੋ ਗੁਰਦੁਆਰੇ ਬੰਦ, ਬਸ ਤੁਹਾਡੀਆਂ ਹੱਡੀਆਂ ਲੈ ਆਇਓ, ਮੈਂ ਤੁਹਾਡਾ ਪਾਰ ਉਤਾਰਾ ਕਰ ਦੂੰਗਾ। ਵੀ ਜੇ ਤੁਹਾਡੀਆਂ ਹੱਡੀਆਂ ਆਉਣਗੀਆਂ ਨਾ, ਵੀ ਇਹਨਾਂ ਦਾ ਤੇਰਾ ਪਾਰ ਉਤਾਰਾ ਕਰ ਦੂੰਗਾ। ਤੇ ਕੀ ਗੱਲ ਤੇਰਾ ਗੁਰੂ ਇਹ ਗੱਲ ਕਹੇਗਾ? ਗੁਰੂ ਤਾਂ ਇਹੀ ਗੱਲ ਕਹੇਗਾ, ਜਿਹੜੇ ਸਰੀਰ ਨੇ ਜਿਉਂਦੇ ਜੀ ਸਤਿਗੁਰ ਦੀ ਬਾਣੀ ਨਹੀਂ ਸੁਣੀ, ਇਹ ਤੇ ਅਰਦਾਸ ਦਾ ਰੱਤੀ ਭਰ ਫਰਕ ਨਹੀਂ ਪਿਆ, ਤੇ ਇਹਦੀਆਂ ਹੱਡੀਆਂ ਤੇ ਕੀ ਫਰਕ ਪੈਣਾ। ਇਹ ਤਾਂ ਜਦੋਂ ਦੁਨੀਆ ਦੇ ਬਾਹਰ ਨਿਕਲਦੇ ਆ ਨਾ, ਕਿ ਹੁਣ ਇੱਥੇ ਵੀ ਦੇਖਿਆ, ਕੀਰਤਪੁਰ ਸਾਹਿਬ ਵੀ ਦੇਖੀ ਹੈ, ਬੜੀਆਂ ਕਹਾਣੀਆਂ ਬਣਾਉਂਦੇ ਆ, ਇਤਿਹਾਸ ਲਿਖਿਆ ਹੋਇਆ ਹੈ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੋ ਗੱਲ ਮੇਲ ਨਾ ਖਾਵੇ ਅਸੀਂ ਨਹੀਂ ਮੰਨਣੀ। ਕਿ ਬਹੁਤ ਇਤਿਹਾਸ ਲਿਖਿਆ ਭਾਈ ਇੱਥੇ ਹੱਡੀਆਂ ਲਿਆਓ, ਦੁਕਾਨ ਵੀ ਚਲਾਉਣੀ ਹੈ ਨਾ, ਕਿ ਜਿਹੜੀ ਦੁਕਾਨ ਹੈ ਇਹ ਵੀ ਚਲਾਉਣੀ ਹੈ। ਹੁਣ ਐਸੇ ਕਈ ਸੱਜਣ ਨੇ ਜਿਨ੍ਹਾਂ ਨੂੰ ਸਮਝ ਆ ਗਈ, ਸੋਝੀ ਆ ਗਈ ਕਿ ਭਾਈ ਇਹਨਾਂ ਹੱਡੀਆਂ ਤਾਂ ਭਾਵੇਂ ਤੁਸੀਂ ਜ਼ਮੀਨ 'ਚ ਦੱਬ ਦਿਓ, ਹੁਣ ਜਿਹੜੀਆਂ ਹੱਡੀਆਂ ਤੁਸੀਂ ਤਾਰ ਕੇ ਆਉਂਦੇ ਨਾ ਪਿਛਲੀ ਵਾਰ, ਉੱਥੇ ਸਮੇਂ-ਸਮੇਂ ਦੇ ਨਾਲ ਸਫਾਈ ਹੁੰਦੀ ਰਹਿੰਦੀ ਹੈ, ਉਹ JBC machine ਆਉਂਦੀ ਹੈ, ਸਾਰੀ ਹੱਡ ਹੁੱਡ ਬਾਹਰ ਕੱਢਦੀ ਹੈ, ਜੋ ਪਏ ਹੁੰਦੇ ਆ ਉੱਤੇ ਕੁਛ ਰੁੜ ਜਾਂਦੇ ਆ। ਹੁਣ ਉਸ ਹੱਡ ਦੇ ਨਾਲ ਪਤਾ ਨਹੀਂ ਕਿੰਨੀਆਂ ਉਹਦੇ ਸਰੀਰ 'ਚ ਬਿਮਾਰੀਆਂ ਜੁੜੀਆਂ ਹੋਣਗੀਆਂ, ਸਾਰੀਆਂ ਪਾਣੀ 'ਚ ਵਾੜ ਦਿੰਦੇ ਆ, ਤੇ ਪਾਣੀ ਕਿਹਨੇ ਪੀਣਾ? ਜੀਵ ਜੰਤੂਆਂ ਨੇ ਪੀਣਾ, ਮਨੁੱਖ ਵੀ ਪੀਂਦੇ ਆ ਭਾਈ। ਤੇ ਭਾਵ ਕੀ ਗੰਦਾ ਪਾਣੀ ਤੁਹਾਨੂੰ ਪਿਲਾਇਆ ਜਾ ਰਿਹਾ। ਤੇ ਗੁਰੂ ਕਹਿੰਦਾ ਪੀ ਲਓ ਬਈ, ਕੋਈ ਗੱਲ ਨਹੀਂ, ਮਨੁੱਖ ਦਾ ਤਾਂ ਉਧਾਰ ਹੋ ਗਿਆ ਨਾ।
ਹੁਣ ਕੀਰਤਪੁਰ ਕੀ ਕਰਦੇ ਆ ਭਾਈ? ਐਸੇ ਕਈ ਜਗ੍ਹਾ ਨੇ ਬਹੁਤ, ਉਹ JCB machine ਨਾਲ ਹੱਡੀਆਂ ਨੂੰ ਕੱਢਦੇ ਆ, ਫਿਰ ਪਤਾ ਕੀ ਬਣਦੇ ਆ? ਫਿਰ ਉਹ ਅੱਗੇ ਵੇਚ ਦਿੰਦੇ ਆ। ਫਿਰ ਉਹਦਾ ਕੀ ਅੱਗੇ ਬਣਦਾ? ਉਹਨੂੰ ਫਿਰ ਪੀਸ ਕੇ ਉਹਦੀ ਖਾਦ ਬਣ ਜਾਂਦੀ ਹੈ। ਤੇਰੀਆਂ ਹੱਡੀਆਂ ਦਾ ਆਹ ਹਾਲ ਹੁੰਦਾ। ਤੇ ਜਿਹੜੇ ਤੇਰੇ ਹੱਡ ਨੇ ਭਾਈ, ਇਹਨਾਂ ਨੂੰ ਜਿਉਂਦੇ ਜੀ ਗੁਰੂ ਦੇ ਲੇਖੇ ਲਾ। ਅਰਦਾਸ ਨਾਲ ਤਾਂ ਤੇਰਾ ਨਨਕਾਣਾ ਨਹੀਂ ਅੱਜ ਤੱਕ ਆਇਆ ਭਾਈ, ਉਹ ਵੀ ਉੱਥੇ ਦਾ ਉੱਥੇ ਹੀ ਖੜਾ ਵਾ। ਇਹ ਜਿਹੜੀਆਂ ਮਨ ਦੇ ਵਿੱਚ ਸਾਡੇ ਭਰਮ ਭੁਲੇਖੇ ਨੇ ਕਿ ਇਹ ਹੋ ਜਾਏਗਾ, ਉਹ ਹੋ ਜਾਏਗਾ, ਗੁਰਬਾਣੀ ਵਿੱਚ ਜੋ ਨਹੀਂ ਲਿਖਿਆ ਸਾਨੂੰ ਪਰਵਾਹ ਨਹੀਂ ਹੈ। ਜੋ ਗੁਰੂ ਮਤ ਜੋ ਸਾਨੂੰ ਗੁਰੂ ਨਾਨਕ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦਿੱਤੇ, ਜੋ ਇਹਦੇ ਨਾਲ ਮਿਲਾਪ ਕਰੇਗੀ ਅਸੀਂ ਸਤ ਵਚਨ ਕਰਕੇ ਮੰਨਾਂਗੇ। ਪਰ ਜਿਹੜੀ ਨਹੀਂ ਮਿਲਾਪ ਕਰਦੀ, ਭਾਵੇਂ ਕਿਸ ਨੇ ਲਿਖੀ ਹੋਵੇ ਭਾਈ, ਕੋਈ ਜਿੰਨੇ ਮਰਜ਼ੀ ਉਦਾਹਰਨਾਂ ਦੇ ਦੇਵੇ ਗ੍ਰੰਥਾਂ ਦੀ, ਥੋੜੇ ਗ੍ਰੰਥ ਨੇ ਭਾਈ। ਸਾਰੀ ਦੁਨੀਆ ਦੇ ਗ੍ਰੰਥਾਂ ਦਾ ਗਿਆਨ, ਜਾਂ ਇਹ ਕਹਿ ਲਈਏ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਾਰੀ ਦੁਨੀਆ ਦੇ ਗ੍ਰੰਥ ਨਿਕਲ ਸਕਦੇ ਆ, ਪਰ ਸਾਰੀ ਦੁਨੀਆ ਦੇ ਗ੍ਰੰਥ ਇਕੱਠੇ ਹੋ ਕੇ ਇੱਕ ਗੁਰੂ ਗ੍ਰੰਥ ਸਾਹਿਬ ਨਹੀਂ ਬਣਾ ਸਕਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਭ ਤੋਂ ਵੱਡਾ ਤਾਂ ਫਿਰ ਇਹੀ ਹੋ ਗਿਆ ਨਾ, ਸਭ ਤੋਂ ਵੱਡਾ ਸਤਿਗੁਰੂ ਨਾਨਕ, ਸਤਿਗੁਰੂ ਪਾਤਸ਼ਾਹ ਦੇ ਬੋਲ ਨੇ ਭਾਈ। ਅਸੀਂ ਇਹਨਾਂ ਦੇ ਦਾਇਰੇ ਵਿੱਚ ਰਹਿਣਾ ਹਮੇਸ਼ਾ ਗੁਰਬਾਣੀ ਵਿੱਚ। ਬੰਦਗੀ ਔਰ ਭਜਨ ਸੇਵਾ ਸਿਮਰਨ ਮਨੁੱਖਾ ਤੇਰਾ ਕਾਰਜ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਹੁਣ ਦੇਸਾਂ ਵਿਦੇਸਾਂ ਦੇਖਦੇ ਹਾਂ ਕਿ ਭਾਈ ਉਹ ਤਾਂ ਹੁਣ ਦਫਨਾਉਂਦੇ ਨੇ, ਉਹਨਾਂ ਦਾ ਪਾਣੀ ਨਾਲ ਸੰਬੰਧ ਨਹੀਂ, ਪਰ ਸਾਨੂੰ ਹਿੰਦੂ ਮਤ ਵਿੱਚ ਜੋ ਮਤ ਹੈ ਅਸੀਂ ਗ੍ਰਹਿਣ ਕਰ ਲਈ, ਉਹਨਾਂ ਦੇ ਹੀ ਜੋ ਕੰਮ ਕਾਰ ਸੀ। ਸਤਿਗੁਰੂ ਪਾਤਸ਼ਾਹ ਕਹਿੰਦੇ ਇਹਨਾਂ ਤੋਂ ਦੂਰ ਰਹੀਂ, ਕਹਿੰਦੇ ਇਹ ਮਤ ਨਹੀਂ ਅਖਤਿਆਰ ਕਰਨੀ ਜੇ ਮੇਰਾ ਸਿੱਖ ਬਣਨਾ, ਤੇ ਜੇ ਮੇਰਾ ਸਿੱਖ ਨਹੀਂ ਬਣਨਾ ਤੁਰਿਆ ਫਿਰ ਉਧਰ ਭਾਈ ਜਾਵੇ ਗਏ ਵਿਪਰਨ ਕੀ ਰੀਤ, ਭਾਵ ਪੰਡਤਾਂ ਦੇ ਵੱਲ ਤੁਰੇ ਫਿਰਦੇ ਆ, ਬਾਹਮਣਾਂ ਵੱਲ ਮਤ ਲਈ ਜਾਂਦੇ ਆ, ਮੈਂ ਇਹਨਾਂ ਦੇ ਨਾਲ ਨਹੀਂ ਆ। ਜਿਉਂਦੇ ਜੀ ਭਾਈ ਮੁਕਤ ਹੋਵੋ। ਜੇ ਇਸ ਤਰ੍ਹਾਂ ਦੇ ਵਿਚਾਰ ਸੋਚੇ ਜਾਵੇ ਭਾਈ ਕਿ ਐਸੇ ਬਹੁਤ ਮਹਾਨ ਹਸਤੀਆਂ ਨੇ ਹੁਣ ਗੜ੍ਹੀ ਚਮਕੌਰ ਦੇ ਜਿਨ੍ਹਾਂ ਸ਼ਹੀਦਾਂ ਨੇ ਉੱਥੇ ਸ਼ਹਾਦਤਾਂ ਦਿੱਤੀਆਂ ਭਾਈ, ਕਿਹੜਾ ਪਾਣੀ ਸੀ, ਕਿੱਥੇ ਤਾਰ ਦਿੱਤੇ, ਕੁਛ ਨਹੀਂ ਹੋਇਆ ਨੇ, ਇਹਦਾ ਮਤਲਬ ਮੁਕਤ ਨਹੀਂ ਹੋਏ ਹੋਣੇ ਨੇ। ਉਹ ਤਾਂ ਮੁਕਤ ਉਦਣ ਹੀ ਹੋ ਗਏ ਜਿੱਦਣ ਗੁਰੂ ਦੇ ਅੱਗੇ ਆਪਣਾ ਸਭ ਕੁਝ ਭੇਟ ਕਰ ਦਿੱਤਾ ਉਹਨਾਂ ਨੇ। ਤੂੰ ਵੀ ਜਿਉਂਦੇ ਜੀ ਸਭ ਕੁਝ ਗੁਰੂ ਨੂੰ ਭੇਟ ਕਰ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ। ਇੱਥੇ ਗੁਰੂ ਗ੍ਰੰਥ ਸਾਹਿਬ ਦਾ ਆ ਕੇ ਹੁਕਮ ਮੰਨ ਜੇ ਮੁਕਤ ਹੋਣਾ। ਤੇ ਜਿਹੜੀਆਂ ਤੂੰ ਕਹਿਣਾ ਪਤਾ ਨਹੀਂ ਜਲੇਬੀਆਂ ਵਧੀਆ ਬਣ ਜਾਣਗੀਆਂ, ਇਹਨਾਂ ਕੁਛ ਹਜੂਰ ਅਰਦਾਸਾਂ ਮੈਂ ਵਧੀਆ ਕਰਵਾ ਦੂੰ, ਕੋਈ ਜਿੰਨਾ ਮਰਜ਼ੀ ਕਰ ਲਵੇ। ਗੁਰਬਾਣੀ ਨੇ ਜੋ ਕਹਿਤਾ ਕਿ ਭਾਈ ਆਪਣੇ ਆਪ ਮੁਕਤ ਹੋਵੋ, ਆਪਣ ਹੱਥੀਂ ਆਪਣਾ, ਗੁਰਬਾਣੀ ਤਾਂ ਇਹੀ ਕਹਿੰਦੀ ਹੈ ਨਾ ਤਾਂ ਆਪਦੇ ਤੂੰ ਹੱਥਾਂ ਦੇ ਨਾਲ ਆਪਦੀਆਂ ਹੱਡੀਆਂ ਤਾਰਨ ਜਾਣਾ, ਨਾ ਤੂੰ ਜਲੇਬੀਆਂ ਕਿਸੇ ਨੂੰ ਵਰਤਾਉਣੀਆਂ ਨੇ, ਨਾ ਤੂੰ ਸੇਵਾ ਕਰਨੀ ਹੈ। ਜੋ ਕੁਛ ਕਰਨਾ ਜਿਉਂਦੇ ਜੀ ਕਰ ਭਾਈ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਕਿ ਜੋ ਮੁਕਤੀ ਵਾਲਾ ਜੋ ਕਾਰਜ ਹੈ ਨਾ, ਇਹ ਤੈਨੂੰ ਖੁਦ ਸਵਾਰਨਾ ਪੈਣਾ, ਤੈਨੂੰ ਗੁਰੂ ਦੇ ਸ਼ਰਨੀ ਆਉਣਾ ਪਵੇਗਾ, ਗੁਰੂ ਨੂੰ ਆਪਣਾ ਮਨ ਦੇਣਾ ਪਵੇਗਾ। ਸਭ ਕੁਝ ਗੁਰੂ ਨੂੰ ਸੌਂਪ ਦੇ ਭਾਈ ਕਿ ਵਾਹਿਗੁਰੂ ਸਭ ਕੁਝ ਤੇਰਾ ਹੀ ਹੈ। ਕਿਤੇ ਭਰਮ ਭੁਲੇਖਿਆਂ 'ਚ ਨਹੀਂ ਕਿ ਭਾਈ ਤੇਰਾ ਪਾਰ ਉਤਾਰਾ ਹੋ ਜਾਏਗਾ, ਨਹੀਂ ਹੋਣਾ। ਹੋਣਾ ਉਸ ਦਿਨ ਹੈ ਜਿਸ ਦਿਨ ਗੁਰੂ ਦੀ ਸ਼ਰਣੀ ਆ ਗਿਆ। ਗੁਰੂ ਦੀ ਸ਼ਰਣੀ ਆ ਜਾ ਭਾਈ, ਜਿੰਨੇ ਮਰਜ਼ੀ ਮਾੜੇ ਕਰਮ ਕੀਤੇ ਨੇ ਕਿ ਬੜਾ ਤੂੰ ਪਾਪੀ ਹੈ ਤਾਂ ਤਾਰ ਦੇ ਪਾਪੀ ਨੂੰ, ਕਿ ਵੱਡੇ ਵੱਡੇ ਪਾਪੀ ਤਾਰਤੇ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਕਿ ਜੋ ਵੀ ਸ਼ਰਨ ਆ ਗਿਆ ਭਾਈ ਕੋਈ ਗੱਲ ਨਹੀਂ, ਆਗੇ ਸਮਝ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਜੋ ਪਿੱਛੇ ਹੋ ਗਿਆ ਹੋ ਗਿਆ, ਛੱਡ ਦੇ, ਭੁੱਲ ਜਾ ਉਹਨੂੰ, ਉਹਨੇ ਨਹੀਂ ਵਾਪਸ ਆਉਣਾ। ਬਸ ਅਗਾਂਹ ਆਗੇ ਸਮਝ ਚਲੋ ਨੰਦ ਲਾਲਾ। ਅੱਜ ਤੋਂ ਆਪਣੇ ਜੀਵਨ ਦਾ ਰੁਖ ਬਦਲ ਦੋ ਭਾਈ। ਪਹਿਲਾਂ ਮਨਮਤ ਵੱਲ ਸੀ, ਹੁਣ ਗੁਰਮਤ ਵੱਲ ਆ ਜਾਓ। ਗੁਰੂ ਦੀ ਮੱਤ ਲੈ ਲੈ ਭਾਈ, ਜੇ ਆਪਣੇ ਆਪ ਦਾ ਤੂੰ ਕੋਈ ਪਾਰ ਉਤਾਰਾ ਕਰਨਾ ਚਾਹੁੰਦਾ ਹੈ, ਜੇ ਤੂੰ ਮੁਕਤ ਹੋਣਾ ਚਾਹੁੰਦਾ ਹੈ, ਮੁਕਤ ਹੋਣਾ ਚਾਹੁੰਦਾ ਇਸ 84 ਲੱਖ ਜੂਨ ਤੋਂ ਮੁਕਤ ਹੋਣਾ ਚਾਹੁੰਦਾ ਹੈ, ਜਨਮ ਮਰਨ ਤੋਂ। ਅਸਲੀ ਦੁੱਖ ਤਾਂ ਇਹੀ ਹੈ, ਕਹਾਣੀ ਤਾਂ ਸਾਰੀ ਇਹ ਹੈ ਨਾ ਭਾਈ ਕਿ ਭਾਵੇਂ ਚਾਰੇ ਵੇਦ ਪੜ੍ਹੋ, ਭਾਵੇਂ 6 ਸ਼ਾਸਤਰ ਪੜ੍ਹ ਲਓ, 18 ਪੁਰਾਣ ਪੜ੍ਹ ਲਓ, ਭਾਵੇਂ ਜਿੰਨੇ ਮਰਜ਼ੀ ਗ੍ਰੰਥ ਪੜ੍ਹ ਲਾ ਦੁਨੀਆ ਦੇ, ਕੁਰਾਨ ਸ਼ਰੀਫ ਪੜ੍ਹ ਲਾ, ਗੁਰੂ ਗ੍ਰੰਥ ਸਾਹਿਬ ਪੜ੍ਹ ਲਾ, ਕਿ ਜਿੰਨੇ ਵੀ ਤੈਨੂੰ ਆਉਂਦੇ ਆ ਦਿਖਦੇ ਆ ਨਾ, ਸਾਰੇ ਪੜ੍ਹ ਲੈ। ਸਾਰਿਆਂ ਵਿੱਚੋਂ ਇੱਕੋ ਹੀ ਆਵਾਜ਼ ਆਏਗੀ ਕਿ ਭਾਈ ਤੂੰ ਮੁਕਤ ਹੋਣਾ। ਕਿ ਹਰ ਇੱਕ ਦੇ ਅੰਦਰੋਂ ਆਵਾਜ਼ ਇਹੀ ਆਉਂਦੀ ਹੈ ਕਿ ਤੂੰ ਭਾਈ ਮੁਕਤ ਹੋ ਜਾ ਸੰਸਾਰ ਤੋਂ, ਤੂੰ ਉਹਦੇ ਵਿੱਚ ਸਮਾ ਜਾ ਜੋ ਨਿਰੰਕਾਰ ਹੈ, ਜੋ ਸੰਸਾਰ 'ਚ ਹੁੰਦੇ ਹੋਏ ਵੀ ਸੰਸਾਰ ਤੋਂ ਨਿਰਲੇਪ ਹੈ, ਦੂਰ ਹੈ।
ਕਿ ਉਸ ਪਰਮਾਤਮਾ ਦੀ ਸ਼ਰਨ ਵਿੱਚ ਚਲੇ ਜਾਈਏ, ਜਾਣਾ ਕਿਵੇਂ ਹੈ? ਇਹ ਗੁਰੂ ਨਾਨਕ ਪਾਤਸ਼ਾਹ ਦੱਸਦੇ ਆ ਭਾਈ, ਆ ਜਾ ਸ਼ਰਣੀ ਆ ਜਾ। ਕੋਈ ਵੀ ਐਸਾ ਇਹ ਬਾਹਮਣਵਾਦ ਵਾਲਾ ਕਾਰਜ ਇਹਨਾਂ ਨੂੰ ਮੁਕਤ ਨਹੀਂ ਹੋਣਾ। ਇਹ ਸੰਤਾਂ ਭਗਤਾਂ ਨੇ ਵੀ ਦੱਸ ਦਿੱਤਾ, ਭਗਤ ਕਬੀਰ ਜੀ ਨੇ ਵੀ ਦੱਸ ਦਿੱਤਾ। ਗੁਰਬਾਣੀ ਦੇ ਵਿੱਚ ਥਾਂ ਥਾਂ ਤੇ ਆਉਂਦਾ ਇਹੀ ਸ਼ਬਦ ਆਉਂਦਾ ਭਾਈ, ਕਰਮਾਂ ਦੇ ਨਾਲ ਮੁਕਤੀ ਮਿਲਣੀ ਹੈ ਕਿ ਚੰਗੇ ਕਰਮ ਕਰੇਗਾ, ਜਿਹਾ ਬੀਜੇ ਸੋ ਲੂਣੇ, ਜਿੱਦਾਂ ਦੇ ਕਰਮ ਕਰੇਗਾ ਫਲ ਉਦਾਂ ਦਾ ਮਿਲੇਗਾ। ਤੂੰ ਧਾਰਨਾ ਲੈ ਕੇ ਗੁਰੂ ਦੀ ਸ਼ਰਣੀ ਆਇਆ ਕਰ ਇਹੀ ਕਿ ਮੈਂ ਸਤਿਗੁਰੂ ਪਾਤਸ਼ਾਹ ਜੀ ਜਨਮ ਮਰਨ ਤੋਂ ਮੁਕਤ ਹੋਣਾ, ਕਿ ਮੈਂ ਜਨਮ ਮਰਨ ਤੋਂ ਮੁਕਤ ਹੋਣਾ ਭਾਈ, ਮੇਰੇ ਕੋਲ ਹੋਰ ਕੋਈ ਇੱਛਾ ਨਹੀਂ ਹੈ। ਜੇ ਮੈਂ ਤੇਰੇ ਤੋਂ ਬਗੈਰ ਕੁਛ ਮੰਗਦਾ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹੋ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਕੇਵਲ ਤੋਂ ਕਿ ਆਪਣਾ ਨਾਮ ਦੇ ਦੇ ਕਿ ਮੈਂ ਤੇਰਾ ਹੋ ਜਾਵਾਂ, ਤੂੰ ਮੈਨੂੰ ਆਪਣਾ ਬਣਾ ਲਾ ਮੇਰੇ ਪਿਤਾ ਜੀ, ਹੋਰ ਮੈਨੂੰ ਕੀ ਚਾਹੀਦਾ, ਸਾਰਾ ਕੁਝ ਤਾਂ ਤੇਰੇ ਕੋਲ ਹੀ ਹੈ, ਕਿ ਤੂੰ ਹੀ ਮੇਰਾ ਮਾਲਕ ਬਣ ਜਾ। ਉਸ ਪਤੀ ਪਰਮਾਤਮਾ ਨੂੰ ਆਪਣੇ ਬਣਾ ਲਓ ਭਾਈ, ਗੁਰਬਾਣੀ ਦੇ ਮਾਰਗ ਤੇ ਚੱਲੋ। ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੁਰਬਾਣੀ ਕਹਿੰਦੀ ਹੈ, ਇਹੀ ਇੱਕ ਕਿਰਤ ਹੈ ਜੋ ਗੁਰਾਂ ਦੀ ਕਿਰਤ ਹੈ ਕਿ ਦਸਮ ਗ੍ਰੰਥ ਜਾਂ ਹੋਰ ਕਿੰਨੇ ਗ੍ਰੰਥ ਨੇ ਉਹਨਾਂ ਦੇ ਭਾਵੇਂ ਹਾਲੇ ਤੱਕ ਕੌਮ ਦੇ ਵਿੱਚ 605 ਹੀ ਹੈ। ਭਾਵ ਕਹਿਣ ਦਾ ਕੋਈ ਮੰਨਦਾ ਕੋਈ ਨਹੀਂ ਮੰਨਦਾ, ਆਪਾਂ ਉਹਨਾਂ ਗੱਲਾਂ ਵੱਲ ਜਾਣਾ ਹੀ ਨਹੀਂ। ਇੱਕ ਗੱਲ ਦਾ ਤਾਂ ਪਤਾ ਨਾ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਂ ਤਾਂ ਪੰਚਮ ਪਾਤਸ਼ਾਹ ਜੀ ਨੇ ਲਿਖਵਾਇਆ ਸੀ ਭਾਈ ਗੁਰਦਾਸ ਜੀ ਕੋਲੋਂ, ਜਾਂ ਫਿਰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਉਹਨਾਂ ਨੇ ਮੁਖ ਤੋਂ ਉਚਾਰਨ ਕੀਤਾ। ਲਿਖਣ ਵਾਲੇ ਸੰਗ ਲਿਖਾਰੀ ਸ਼ਹੀਦ ਭਾਈ ਮਨੀ ਸਿੰਘ ਜੀ ਤੇ ਸ਼ਹੀਦ ਭਾਈ ਬਾਬਾ ਦੀਪ ਸਿੰਘ ਜੀ, ਇਹਨਾਂ ਮਹਾਂਪੁਰਖਾਂ ਵੱਲੋਂ ਲਿਖਿਆ ਗਿਆ ਸੀ। ਸਾਨੂੰ ਤਾਂ ਇਹਨਾਂ ਦੀ ਕਲਮ ਦਾ ਲਿਖਿਆ ਹੀ ਭਾਈ ਭਾਉਂਦਾ ਵਾ, ਸਾਨੂੰ ਤਾਂ ਇਹੀ ਗੁਰੂ ਚੰਗੇ ਲੱਗਦੇ ਆ ਦੋ, ਬਾਕੀ ਕਿਸੇ ਨੇ ਕੁਛ ਲਿਖਿਆ ਸਾਨੂੰ ਕੋਈ ਮਤਲਬ ਨਹੀਂ ਹੈ। ਸਾਨੂੰ ਜਦੋਂ ਮੁਕਤੀ ਇੱਥੋਂ ਮਿਲਣੀ ਹੈ, ਇਹੀ ਮੁਕਤੀ ਦਿੰਦਾ, ਤੇ ਦੂਸਰੇ ਪਾਸੇ ਕਿਉਂ ਤੁਰੇ ਫਿਰੀਏ ਭਾਈ। ਤੋ ਸਤਿਗੁਰ ਦੀ ਸ਼ਰਨ ਹੀ ਆਉਂਦੇ ਆ, ਸਤਿਗੁਰਾਂ ਦੇ ਬਚਨ ਕਮਾਇਆ ਕਰੋ। ਜੇ ਕੋਈ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰਿਆ ਰੇ। ਇੱਥੇ ਬਚਨ ਕਮਾਉਣੇ ਪੈਂਦੇ ਆ ਭਾਈ, ਜਿਉਂਦੇ ਜੀ ਆ ਚੱਲਦੇ ਫਿਰਦੇ ਨੇ ਤੈਂ ਕਮਾਉਣੇ ਆ, ਹੁਣ ਮਰੇ ਹੋਏ ਤਾਂ ਤੇਰਾ ਕੁਛ ਨਹੀਂ ਬਣਨਾ ਭਾਈ, ਕਿੱਥੇ ਮਰਜ਼ੀ ਘੁੰਮ ਲੈ।
ਕਿ ਜਿੱਥੇ ਮਰਜ਼ੀ ਚਲੇ ਜਾ ਭਾਈ, ਇੱਥੇ ਜੋ ਕੁਝ ਕਰਨਾ ਅਸੀਂ ਜਿਉਂਦੇ ਜੀ ਕਰਨਾ ਹੈ, ਬੰਦਗੀ ਕਰਨੀ ਹੈ, ਭਜਨ ਕਰਨੀ ਹੈ, ਸੇਵਾ ਸਿਮਰਨ ਕਰਨਾ ਹੈ। ਆਪਣਾ ਜੀਵਨ ਇਸ